ਡੇਹਲੋਂ ਵਿਖੇ ਹਿਊਮਨ ਰਾਇਟਸ ਦੀ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਰੋਧੀ ਸੈਮੀਨਾਰ ਅਤੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਗਿਆ, ਜਿਸ ਦੀ ਅਗਵਾਈ ਜ਼ਿਲ੍ਹਾ ਪ੍ਰਧਾਨ ਹਰਪ੍ਰੀਤ ਕੌਰ ਤੇ ਸੁਰਿੰਦਰ ਸਿੰਘ ਨੇ ਕੀਤੀ। ਮੁੱਖ ਮਹਿਮਾਨ ਤੌਰ ਤੇ ਕੌਮੀ ਪ੍ਰਧਾਨ ਗੁਰਦੀਪ ਸਿੰਘ ਮਦਨ ਤੇ ਉਹਨਾਂ ਦੇ ਨਾਲ ਸਮੁੱਚੀ ਟੀਮ ਪੁੱਜੀ। ਇਸ ਮੌਕੇ ਗੁਰਦੀਪ ਸਿੰਘ ਮਦਨ ਨੇ ਕਿਹਾ ਕਿ ਸਾਡੀ ਟੀਮ ਦੇ ਵੱਲੋਂ ਹਰ ਹਫ਼ਤੇ ਨਸ਼ਾ ਵਿਰੋਧੀ ਸੈਮੀਨਾਰ ਅਤੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦੇਣ ਦੇ ਉਪਰਾਲੇ ਕੀਤੇ ਜਾਂਦੇ ਨੇ। ਅੱਜ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਇਸ ਸੰਬੰਧੀ ਪੇਸ਼ ਕੀਤੇ। ਇਸ ਮੌਕੇ ਖਾਸ ਤੌਰ ਤੇ ਇੰਸਪੈਕਟਰ ਰਾਜਵਿੰਦਰ ਕੌਰ ਨੂੰ ਡੇਹਲੋਂ ਦੀ ਐਸਐਚਓ ਲੱਗਣ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਿੱਥੇ ਅਹੁਦੇਦਾਰਾਂ ਨੂੰ ਨਿਯੁਕਤੀਆਂ ਪੱਤਰ ਦੇ ਕੇ ਸਨਮਾਨਿਤ ਕੀਤਾ, ਉੱਥੇ ਹੀ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਲਈ ਪੰਜਾਹ ਦੇ ਕਰੀਬ ਬੂਟੇ ਵੀ ਵੰਡੇ ਗਏ।
ਅੱਜ ਡੇਹਲੋਂ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਨੇ ਜਿਹੜੇ ਇੱਥੇ ਦੀ ਟੀਮ, ਹਰਪ੍ਰੀਤ ਕੌਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਸੁਰਿੰਦਰ ਸਿੰਘ ਜੀ ਜਿਹੜੇ ਕਿ ਮੀਤ ਪ੍ਰਧਾਨ ਨੇ ਅਤੇ ਪ੍ਰਧਾਨ ਸਿੰਘ ਜੀ, ਸਾਰੇ ਅਹੁਦੇਦਾਰਾਂ ਦੀ ਅਗਵਾਈ ਦੇ ਹੇਠ ਅੱਜ Human Rights Social Welfare Association ਦੀ ਮੀਟਿੰਗ ਕਰਵਾਈ ਜਾ ਰਹੀ ਆ, ਜਿਸ ਵਿੱਚ ਨਸ਼ੇ ਵਿਰੋਧੀ ਸੈਮੀਨਾਰ ਅਤੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ। ਜਿਵੇਂ ਕਿ ਅੱਜ ਸਮਾਜ ਦੇ ਵਿੱਚ ਆਪਾਂ ਨੂੰ ਹਰ ਜਗ੍ਹਾ 'ਤੇ, ਹਰ ਮੋੜ 'ਤੇ ਦੇਖਣ ਨੂੰ ਮਿਲ ਰਿਹਾ ਵੀ ਜਿਹੜਾ ਕਿ ਸਮਾਜ ਦੇ ਵਿੱਚ ਮਾੜੀਆਂ ਕੁਰੀਤੀਆਂ, ਨਸ਼ੇ ਵਰਗੀਆਂ ਆਦਤਾਂ, ਉਹਨਾਂ ਨੂੰ ਖਤਮ ਕਰਨ ਵਾਸਤੇ ਅਸੀਂ ਆਪਣੇ ਐਨ ਜੀ ਓ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸੈਮੀਨਾਰ ਕਰ ਰਹੇ ਹਾਂ।
ਨਸ਼ੇ ਦੇ ਵਿਰੁੱਧ ਅੱਜ ਸੈਮੀਨਾਰ ਕਰ ਰਹੇ ਹੋ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਇਸ ਤੋਂ ਇਲਾਵਾ ਕੀ ਕੀਤਾ ਜਾਂਦਾ ਤੁਹਾਡੀ ਸੰਸਥਾ?
ਇਸ ਤੋਂ ਇਲਾਵਾ ਜਿਵੇਂ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਅੱਜ ਗਰੀਬਾਂ ਦੇ ਬੱਚੇ ਨੇ ਜਿਹੜੇ, ਉਹਨਾਂ ਨੂੰ ਕਾਪੀਆਂ ਤੋਂ ਵਾਂਝੇ ਨੇ, ਪੱਖਿਆਂ ਤੋਂ ਵਾਂਝੇ ਨੇ ਸਕੂਲ ਬਹੁਤ, ਭਾਵੇਂ ਸਰਕਾਰੀ ਹੋਣ। ਉਸ ਜਾ ਕੇ ਵੀ ਚਾਰ ਦਿਨ ਪਹਿਲਾਂ ਵੀ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੱਖੇ ਦੇ ਕੇ ਆਏ ਹਾਂ, ਸਕੂਲਾਂ ਦੇ ਵਿੱਚ ਕਿਤਾਬਾਂ ਅਤੇ ਕਾਪੀਆਂ ਦੇ ਕੇ ਆਏ ਹਾਂ। ਅੱਜ ਵੀ ਸਾਡੀ ਟੀਮ ਨੂੰ ਦੋ ਪੱਖੇ ਨੇ ਜਿਹੜੇ ਦੋ ਪਰਿਵਾਰਾਂ ਨੂੰ ਮੰਨ ਲਓ ਦੇ ਰਹੇ ਹਾਂ ਅਸੀਂ। ਉਹ ਇਸੇ ਕਰਕੇ ਦੇ ਰਹੇ ਹਾਂ ਕਿਉਂਕਿ ਜਿਹੜੇ ਕਿ ਗਰੀਬਾਂ ਦੀ ਹਮਦਰਦੀ ਹੈ ਜਿਹੜੀ, ਉਹਦੇ ਵਿੱਚ ਅੱਜ ਸੰਸਥਾਵਾਂ ਜਿਹੜੀਆਂ ਉਹ ਹਰ ਵਕਤ ਖੜ੍ਹੀਆਂ ਨੇ। ਕਿਉਂਕਿ ਜਿਵੇਂ ਕਿ ਅਸੀਂ ਅੱਜ ਦੇਖਦੇ ਹਾਂ, ਭਾਵੇਂ ਥਾਣਿਆਂ ਦੇ ਵਿੱਚ, ਭਾਵੇਂ ਕਚਹਿਰੀਆਂ 'ਚ ਵੀ ਜਾਂਦੇ ਹਾਂ, ਅੱਜ ਇੱਕ ਰੁਲਣ ਨੂੰ ਮਿਲ ਰਿਹਾ। ਜੇਕਰ ਸਾਡੇ ਕੋਲੇ ਆ, ਸਾਡਾ ਹੈੱਡ ਆਫਿਸ ਮੰਡੀ ਗੋਬਿੰਦਗੜ੍ਹ ਦੇ ਵਿੱਚ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਲੁਧਿਆਣੇ ਦੇ ਵਿੱਚ ਸਾਡਾ ਖੰਨੇ ਦੇ ਵਿੱਚ ਦਫ਼ਤਰ ਆ, ਬ੍ਰਾਂਚ ਆਫ। ਉੱਥੇ ਜਿੰਨੇ ਵੀ ਲੋਕਾਂ ਦੇ ਮਸਲੇ ਨੇ, ਉੱਥੇ ਬੈਠ ਕੇ ਅਸੀਂ ਆਪੇ ਸੋਲਵ ਕਰਦੇ ਹਾਂ, ਜਿਹੜੇ ਕਿ ਕਿਸੇ ਵੀ ਤਰੀਕੇ ਦੀ ਕੋਈ ਫੀਸ ਨਹੀਂ, ਕੋਈ ਕੁਛ ਨਹੀਂ ਹੈਗਾ। ਅਸੀਂ ਆਪਣੇ ਕੋਲੋਂ ਫ੍ਰੀ ਹਾਂ ਜੀ, ਲੋਕ ਸੇਵਾ ਕਰ ਰਹੇ ਹਾਂ। ਸਾਡੇ ਨਾਲ ਜਿਹੜੇ ਕਿ ਮੈਂਬਰ ਸਾਹਿਬਾਨ ਨੇ, ਮੰਨ ਲਓ ਹਰ ਉਹੀ ਤਰੀਕੇ ਦਾ ਜੁੜਿਆ ਹੈ ਜਿਹੜੇ ਕਿ ਸਮਾਜ ਦੀ ਸੇਵਾ ਕਰ ਸਕੇ। ਜਿਵੇਂ ਕਿ ਨਾ ਬਹੁਤ ਹਸਪੀਟਲ ਨੇ, ਜਿਵੇਂ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਅਤੇ ਖੰਨੇ ਦੇ ਵਿੱਚ ਉਹਨਾਂ ਦੀ ਬ੍ਰਾਂਚ ਆ, ਗੁਰੂ ਅਮਰਦਾਸ ਹਸਪਤਾਲ ਆ ਬਹੁਤ ਵੱਡਾ। ਉਹਨਾਂ ਨੂੰ ਅਸੀਂ ਨਾਲ ਲੈ ਕੇ ਪਿਛਲੇ ਕੁਛ ਤਕਰੀਬਨ ਇੱਕ ਮਹੀਨਾ ਪਹਿਲਾਂ ਹੀ ਉੱਥੇ ਇੱਕ ਨਸ਼ਾ ਵਿਰੋਧੀ ਸੈਮੀਨਾਰ ਅਸੀਂ ਲਾਇਆ ਸੀ, ਉਹਦੇ ਵਿੱਚ ਉਹਨਾਂ ਦਾ ਕੈਂਪ ਲਗਾਇਆ ਗਿਆ ਸੀਗਾ।
ਉਹਨਾਂ ਦਾ ਕੈਂਪ ਤੀ ਜਿਹੜਾ, ਉੱਥੇ ਕਾਫੀ ਮਰੀਜ਼ ਸੀਗੇ ਇੱਦਾਂ ਦੇ, ਜਿਹੜਾ ਕਿ ਉਹਨਾਂ ਦਾ ਇਲਾਜ ਉੱਥੇ ਡਾਕਟਰ ਗੁਰਜਿੰਦਰ ਸਿੰਘ ਨੇ ਕਰ ਰਹੇ ਨੇ ਅਤੇ ਛਡਾਏ ਨੇ। ਮੈਂ ਉੱਥੇ ਜਾ ਕੇ ਉਹਨਾਂ ਦੇ ਰਾਸ਼ਨ ਪਾਣੀ ਦੀ ਵੀ ਗਰੰਟੀ ਲਈ ਵੀ ਮੈਂ ਜ਼ਿੰਮੇਵਾਰ ਆ, ਮੈਂ ਦਊਂਗਾ। ਜਿਹੜਾ ਕਿ ਡਾਕਟਰ ਸਾਹਿਬ ਨੇ ਇਹ ਕਿਹਾ ਸੀ ਵੀ ਇਹਨਾਂ ਦੇ ਪਰਿਵਾਰ ਦਾ ਮੈਂਬਰ ਇਸ ਮੁੰਡੇ ਕੋਲ ਨਹੀਂ ਆਉਣਾ ਚਾਹੀਦਾ, ਜੇਕਰ ਇਹ ਮ- ਆਊਗਾ, ਕਿਉਂਕਿ ਉਹ ਤਕਲੀਫ ਦੇ ਵਿੱਚ ਹੁੰਦਾ, ਆਪਣਾ ਬੱਚੇ ਨੂੰ ਫੇਰ ਵੀ ਤਕਲੀਫ ਨੂੰ ਦੂਰ ਕਰਨ ਵਾਸਤੇ ਕੁਝ ਨਾ ਕੁਝ ਦੇ ਦਿੰਦੇ ਨੇ। ਇਸ ਕਰਕੇ ਉਹਨਾਂ ਨੂੰ ਅਸੀਂ ਦੂਰ ਰੱਖਿਆ, ਮੈਂ ਆਪ ਜਾਂਦਾ ਰਿਹਾ ਉੱਥੇ।
ਮੇਰਾ ਨਾਮ ਸੁਨੀਤਾ ਹੈ, ਮੈਂ ਪੰਜਾਬ ਪ੍ਰਧਾਨ ਹਿਊਮਨ ਰਾਇਟਸ ਵੈਲਫੇਅਰ ਐਸੋਸੀਏਸ਼ਨ ਤੋਂ। ਤੇ ਹਾਂਜੀ, ਅਸੀਂ ਅੱਜ ਸੈਮੀਨਾਰ ਕਰਵਾ ਰਹੇ ਹਾਂ।
ਕੀ ਕਹਿਣਾ ਚਾਹੋਗੇ ਅੱਜ ਸੈਮੀਨਾਰ ਕਰਵਾ?
ਪਹਿਲਾਂ ਵੀ ਅਸੀਂ ਅ, ਕਾਫੀ ਅ, ਹੱਦ ਤੱਕ ਕਈ ਪਿੰਡਾਂ ਤੱਕ ਵਿੱਚ ਕਰਵਾ ਚੁੱਕੇ ਹਾਂ ਚੀਜ਼ਾਂ ਔਰ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ, ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰ ਰਹੇ ਹਾਂ ਕਿ ਨਸ਼ੇ ਵਿਰੋਧੀ ਤੁਸੀਂ ਇੱਕ ਇੱਕ ਘਰ ਤੋਂ ਆਵਾਜ਼ ਚੁੱਕੋ। ਇੱਕ ਇੱਕ ਪਰਸਨ ਆਵਾਜ਼ ਚੱਕੇਗਾ ਤਾਂ ਜਾ ਕੇ ਸਾਡਾ ਸਮਾਜ, ਸਾਡੇ ਸਮਾਜ 'ਚ ਸੁਧਾਰ ਆਏਗਾ, ਯੁਵਾਵਾਂ ਨੂੰ ਬਚਾਇਆ ਜਾ ਸਕੇਗਾ।
ਕਈ ਲੇਡੀਜ਼ ਦਾ ਅਜਿਹਾ ਹੋ ਜਾਂਦਾ, ਘਰਾਂ ਦੇ ਵਿੱਚ ਪ੍ਰੋਬਲਮ ਆ ਜਾਂਦੇ ਨੇ, ਕੁੱਟਮਾਰ ਹੋ ਜਾਂਦੀ ਹੈ ਲੇਡੀਜ਼। ਲੇਡੀਜ਼ ਦੇ ਲਈ ਕੀ ਸੰਸਥਾ ਉਪਰਾਲੇ ਕਰ ਰਹੀ ਆ? ਔਰਤਾਂ ਦੇ ਲਈ ਕੀ, ਹੱਕਾਂ ਦੇ ਲਈ ਕੀ ਉਪਰਾਲੇ ਕਰ ਰਹੀ ਹੈ?
ਸਰ ਹਾਂਜੀ, ਅਸੀਂ ਨਾਰੀ ਨਿਆਂ ਲਈ ਹਮੇਸ਼ਾ ਹੀ ਉ- ਤਤਪਰ ਰਹਿੰਦੇ ਹਾਂ, ਤਾਂ ਹੀ ਅਸੀਂ ਵੱਧ ਤੋਂ ਵੱਧ ਲੇਡੀਜ਼ ਜੋੜ ਰਹੇ ਹਾਂ ਆਪਣੀ ਸੰਸਥਾ ਦੇ ਨਾਲ, ਤੇ ਕਿਉਂਕਿ ਇੱਕ ਔਰਤ ਹੀ ਇੱਕ ਔਰਤ ਦਾ ਦਰਦ ਸਮਝ ਸਕਦੀ ਹੈ ਕਿ ਇੱਕ ਬੇਟੀ ਨੂੰ, ਇੱਕ ਬਜ਼ੁਰਗ ਨੂੰ, ਪੈਂਹਠ ਸਾਲ ਦੀ ਬਜ਼ੁਰਗ ਤੱਕ ਵੀ ਪੀੜਿਤ ਨੇ ਕਿਸੇ ਨਾ ਕਿਸੇ ਦੁੱਖ ਤੋਂ, ਕਿਸੇ ਨਾ ਕਿਸੇ ਸਮਾਜਿਕ ਅ, ਤਰੁੱਟੀਆਂ ਤੋਂ, ਨਸ਼ਿਆਂ ਤੋਂ। ਕਿਸੇ ਦਾ ਬੱਚਾ ਨਸ਼ੇ ਦੇ ਵਿੱਚ ਹੈ, ਕਿਸੇ ਦਾ ਘਰ ਵਾਲਾ ਨਸ਼ੇ 'ਚ ਹੈ, ਕਿਸੇ ਦਾ ਬੇਟਾ ਅ, ਮਤਲਬ ਇਕੱਲੇ ਇਕੱਲੇ ਮੁੰਡੇ ਨੇ ਅੱਜ ਤਬਾਹ ਹੋ ਚੁੱਕੇ ਨੇ, ਸਰਿੰਜਾਂ ਲਗਾ ਰਹੇ ਨੇ, ਕਦੇ ਕਿਤੇ ਉਹਨਾਂ ਦੀ ਲਾਸ਼ ਮਿਲ ਰਹੀ ਹੈ, ਕਦੇ ਕਿਤੇ ਮਿਲ ਰਹੀ ਹੈ। ਮੈਂ ਇਹ ਚੀਜ਼ ਜਾਣਦੀ ਹਾਂ ਕਿ ਬੰਦਾ ਰੋ ਕੇ ਨਹੀਂ ਦੱਸ ਸਕਦਾ, ਬੰਦਾ ਦੁਖੀ ਹੈ, ਲੇਕਿਨ ਔਰਤਾਂ ਦਾ ਬਹੁਤ ਬੁਰਾ ਹਾਲ ਹੈ। ਔਰਤਾਂ ਇੰਨੀਆਂ ਕੁ ਵਿਧਵਾ ਬੈਠੀਆਂ ਨੇ, ਜਵਾਨ ਜਵਾਨ ਬੱਚੀਆਂ ਵਿਧਵਾ ਹੋ ਰਹੀਆਂ ਨੇ ਸਾਡੀਆਂ, ਤੇ ਉਹਨਾਂ ਦੀ ਅਸੀਂ ਹੈਲਪ ਲਈ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਦੀ ਮਦਦ ਕਰ ਰਹੇ ਹਾਂ, ਉਹਨਾਂ ਨੂੰ ਆਪਣੀ ਸੰਸਥਾ ਨਾਲ ਜੋੜ ਰਹੇ ਹਾਂ ਤਾਂ ਕਿ ਉਹ ਸਮਾਜ ਦੀਆਂ ਬੁਰਾਈਆਂ ਤੋਂ ਬਚ ਸਕਣ। ਔਰ ਅੱਜ ਕੱਲ੍ਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੀ ਹਾਂ ਕਿ ਯੰਗਸਟਰ ਲੜਕੀਆਂ ਵੀ ਸਾਡੀਆਂ ਨਸ਼ੇ 'ਚ ਪੈ ਚੁੱਕੀਆਂ ਹਨ ਔਰ ਦੇਖਿਆ ਜਾ ਰਿਹਾ ਕਿ ਉਹ ਸ਼ਰਾਬ ਔਰ ਚਿੱਟੇ ਦੇ ਅ, ਨਸ਼ੇ ਦੇ ਵਿੱਚ ਜਕੜੀਆਂ ਜਾ ਰਹੀਆਂ ਨੇ। ਉਹ ਸਾਡਾ ਯੂਥ ਜਕੜ ਰਿਹਾ ਉਹਨਾਂ ਨੂੰ ਜਾਂ ਫਿਰ ਉਹਨਾਂ ਨੂੰ ਕੋਈ ਬੁਰੀ ਸੰਗਤ ਜਕੜ ਰਹੀ ਹੈ। ਅਸੀਂ ਉਹਨਾਂ ਨੂੰ ਉਹਨਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੇਰਾ ਨਾਮ ਦੀਦਾਰ ਸਿੰਘ ਵੱਲ ਖੰਨੇ ਤੋਂ ਜੀ, ਜ਼ਿਲ੍ਹਾ ਪ੍ਰਧਾਨ ਹਿਊਮਨ ਰਾਇਟਸ ਵੈਲਫੇਅਰ ਐਸੋਸੀਏਸ਼ਨ।
ਆਜੋ ਲੱਗੇ ਆਜੋ ਤੁਸੀਂ ਹੈਗਾ ਮੁੰਡਾ ਬਣਾਉਂਦਾ, ਆਜੋ ਲੱਗੇ ਆਜੋ।
ਤੇ ਅੱਜ ਅਸੀਂ ਸਰਦਾਰ ਗੁਰਦੀਪ ਸਿੰਘ ਜੀ, ਕੌਮੀ ਪ੍ਰਧਾਨ ਹਿਊਮਨ ਰਾਇਟਸ ਦੇ, ਉਹਨਾਂ ਦੀ ਟੀਮ ਸਮੁੱਚੀ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਅੱਜ ਅਸੀਂ ਡੇਹਲੋਂ ਵਿਖੇ ਪੰਜ ਪਿਆਲੇ ਪੰਜ ਪੀਰ, ਸੱਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਛੇਵੇਂ ਪਾਤਸ਼ਾਹ ਦੇ ਮੀਰ ਪੀਰ ਦੇ ਮਾਲਕ ਗੁਰਦੁਆਰਾ ਸਾਹਿਬ ਦੇ ਵਿਖੇ ਹਾਲ ਦੇ ਵਿੱਚ ਅੱਜ ਜੋ ਮੀਟਿੰਗ ਰੱਖੀ ਗਈ ਹੈ ਹਿਊਮਨ ਰਾਈਟਸ ਦੇ ਨਾਲ ਜੋੜਨ ਦੀ, ਜੋ ਕਿ ਮਨੁੱਖੀ ਅਧਿਕਾਰ ਅਧਿਕਾਰਾਂ ਦੀ ਅਤੇ ਕਰਤੱਵਾਂ ਦੀ ਰੱਖਿਆ ਕਰਦਾ, ਕਾਨੂੰਨ ਦੀ ਪਾਲਣਾ ਕਰਦਾ, ਅਮਨ ਪਸੰਦ ਰੱਖਦੇ ਨੇ। ਸੋ ਅਸੀਂ ਸਾਰਿਆਂ ਨੂੰ ਜੋੜਦੇ ਹਾਂ, ਬੀਬੀਆਂ ਨੂੰ, ਨੌਜਵਾਨਾਂ ਨੂੰ ਜੋੜ ਕੇ, ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਸਮੁੱਚੀ ਟੀਮ ਦੇਸ਼ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਉਂਕਿ ਬੜੇ ਹੀ ਅੱਜ ਕੱਲ੍ਹ ਜੋ ਬੱਚੇ ਨੇ ਉਹ ਟੀਕੇ ਲਗਾਉਂਦੇ ਨੇ, ਨਸ਼ੇ ਕਰਦੇ ਨੇ ਅਤੇ ਆਪਣੇ ਮਾਂ ਬਾਪਾਂ ਨੂੰ ਕੁੱਟਦੇ ਨੇ, ਮਾਰਦੇ ਨੇ। ਜਦੋਂ ਪੈਸੇ ਨਹੀਂ ਮਿਲਦੇ ਤਾਂ ਚੋਰੀਆਂ ਚਪੱਟੇ ਕਰਦੇ ਨੇ, ਬੜੇ ਬੜੇ ਹਾਦਸੇ ਬੀਤ ਜਾਂਦੇ ਨੇ। ਅਤੇ ਉਹਨਾਂ ਨੂੰ ਸੁਚੇਤ ਕਰਨ ਦੇ ਲਈ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਹਰ ਘਰ ਦੇ ਵਿੱਚ ਇੱਕ ਮੈਂਬਰ ਹਿਊਮਨ ਰਾਈਟ ਦਾ ਬਣੇ, ਤਾਂ ਕਿ ਆਪਾਂ ਪੂਰੇ ਦੇਸ਼ ਨੂੰ ਬਚਾ ਸਕੀਏ। ਬੇਟੀ ਬਚਾਓ, ਬੇਟੀ ਪੜ੍ਹਾਓ, ਕਿਉਂਕਿ ਜਿਹੜੇ ਬੱਚੇ ਨੇ ਉਹ ਉਹਨਾਂ ਦੇ ਆਉਣ ਵਾਲੀਆਂ ਔਲਾਦਾਂ ਵੀ ਨਹੀਂ ਹੋਣੀਆਂ, ਕਿਉਂਕਿ ਜਦੋਂ ਨਸ਼ੇ 'ਚ ਪੈ ਜਾਂਦਾ ਬੰਦਾ ਤਾਂ ਉਹਦੇ ਔਲਾਦ ਵੀ ਨਹੀਂ ਹੁੰਦੀ ਅਤੇ ਬਹੁਤ ਭੈੜੀਆਂ ਬਿਮਾਰੀਆਂ ਚੱਲ ਪੈਂਦੀਆਂ ਨੇ, ਜਿਹਦੇ ਨਾਲ ਸਾਡੇ ਜਿਹੜੇ ਦੇਸ਼ ਦੀ ਹੈ ਅੱਗੇ ਜਨਸੰਖਿਆ ਉਹ ਘਟਦੀ ਦਿਨ ਪ੍ਰਤੀ ਦਿਨ ਘਟੂਗੀ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਬੇ- ਬੱਚਿਆਂ ਨੂੰ ਵੀ ਅਸੀਂ ਹਾਈਲਾਈਟ ਕਰਦੇ ਹਾਂ। ਪਿੱਛੇ ਜੇ ਤੁਸੀਂ ਵੀਡੀਓ ਦੇਖੀ ਹੋਣੀ ਹੈ ਵਾਹੇ ਨੂਰ ਦੀ, ਜਿਨ੍ਹਾਂ ਨੂੰ ਕਿ ਪੂਰੀ ਸਮੁੱਚੀ ਹਿਊਮਨ ਰਾਈਟ ਨੇ, ਕੌਮੀ ਪ੍ਰਧਾਨ ਜੀ ਦੀ ਸਾਰੀ ਸਮੁੱਚੀ ਟੀਮ ਨੇ ਸਨਮਾਨਿਤ ਕੀਤਾ ਸੀਗਾ। ਉਹ ਬੇਟੀ ਬਚਾਓ ਬੇਟੀ ਪੜ੍ਹਾਓ ਉਹ ਨਾਅਰਾ ਅਤੇ ਰੁੱਖਾਂ ਨੂੰ ਬਚਾਓ ਅਤੇ ਪਾਣੀ ਨੂੰ ਬਚਾਓ, ਇਹ ਸਾਰਾ ਸਾਡਾ ਜੋ ਨਾਅਰਾ ਉਹ ਅਸੀਂ ਉਹਨੂੰ ਬੁਲੰਦ ਕਰਨ ਦੇ ਲਈ ਅਸੀਂ ਚੱਲੇ ਹੋਏ ਹਾਂ। ਅਤੇ ਇਸ ਦੇ ਨਾਲ ਹੀ ਮੈਂ ਸਾਰੀ ਸਮੁੱਚੀ ਟੀਮ, ਕੌਮੀ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਜੀ, ਸਾਡੇ ਇਸਤਰੀ ਵਿੰਗ ਦੇ ਪ੍ਰਧਾਨ ਸੁਨੀਤਾ ਸਾਹਨੇਵਾਲੀਆ ਜੀ ਅਤੇ ਸਮੁੱਚੀ ਟੀਮ ਦਾ ਅਸੀਂ ਮੈਂ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਮੀਤ ਪ੍ਰਧਾਨ ਪੰਜਾਬ ਬੋਲ ਰਹੀ ਹਾਂ। ਮੇਰੇ ਸੀਨੀਅਰ ਲੀਡਰ ਵੀਰ ਜੀ ਗੁਰਦੀਪ ਸਿੰਘ ਮਦਨ ਜੀ ਬਹੁਤ ਕੁਛ ਬੋਲ ਚੁੱਕੇ ਨੇ, ਨਸ਼ਿਆਂ ਪ੍ਰਤੀ ਵੀ ਬਹੁਤ ਕੁਛ ਕਹਿ ਚੁੱਕੇ ਨੇ। ਮੈਡਮ ਸਾਡੇ ਇਸਤਰੀ ਵਿੰਗ ਦੇ ਪੰਜਾਬ ਦੇ ਪ੍ਰਧਾਨ ਵੀ ਬਹੁਤ ਕੁਛ ਦੱਸ ਚੁੱਕੇ ਨੇ। ਮੈਂ ਤਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਦੇਖੋ, ਇਹ ਵੀਰ ਜੀ ਗੁਰਦੀਪ ਸਿੰਘ ਜੀ ਸਾਡੇ ਆਪਣੇ ਗੁਪਤ ਤੌਰ 'ਤੇ ਵੀ ਨਸ਼ਿਆਂ ਦੇ ਵਿਰੋਧ ਵਿੱਚ ਮੁੰਡਿਆਂ ਦੀ ਮਦਦ ਕਰ ਰਹੇ ਨੇਗੇ, ਜਿਹੜੇ ਕਿ ਚੋਰੀ ਚੋਰੀ ਮੈਡੀਸਨ ਦਵਾਈਆਂ ਉਹਨਾਂ ਨੂੰ ਦੇ ਰਹੇ ਨੇ ਕਿ ਤੁਸੀਂ ਭਾਈ ਚੰਗੇ ਰਾਹ 'ਤੇ ਚੱਲੋ, ਆਪਣੇ ਜਨਤਾ ਦੇ ਵਿੱਚ ਆ ਕੇ ਪਰਿਵਾਰਕ ਜੀਵਨ ਵਧੀਆ ਬਤੀਤ ਕਰੋ। ਬਾਕੀ ਵੀਰ ਜੀ ਮੈਡਮ ਨੇ ਸਾਡੇ ਇਹ ਵੀ ਡੋਰ ਟੂ ਡੋਰ ਜਾ ਕੇ ਇਸਤਰੀਆਂ ਦੇ ਲਈ ਬਹੁਤ ਹੈਲਪ ਕਰ ਰਹੇ ਨੇਗੇ। ਕੋਈ ਦਾਜ ਦੇ ਹੋਵੇ, ਕੋਈ ਲੋੜਵੰਦ ਲੜਕੀ ਹੋਵੇ, ਬੇਸਹਾਰਾ ਜਿਹਨੂੰ ਕੋਈ ਵੀ ਸਾਂਭਦਾ ਨਹੀਂ, ਉਹਨਾਂ ਦੀ ਮਦਦ ਕਰਦੇ ਨੇ। ਬਾਕੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਦਰਖਤ ਲਗਾਓ ਵੱਧ ਤੋਂ ਵੱਧ। ਦੇਖੋ, ਅੱਜ ਅਸੀਂ ਗਰਮੀ 'ਚ ਆਏ ਹਾਂ, ਸਾਨੂੰ ਪਤਾ ਕਿ ਸੜਕ 'ਤੇ ਕਿੱਦਾਂ ਆਏ ਹਾਂ ਅਸੀਂ। ਦਰਖਤ ਲਾਓ, ਇੱਕ ਇਨਸਾਨ ਨੂੰ ਘੱਟੋ ਘੱਟ ਦੋ ਬੂਟੇ ਲਾਉਣੇ ਚਾਹੀਦੇ ਨੇ ਫਲਾਂ ਵਾਲੇ। ਵੀਰ ਜੀ ਅੱਜ ਗੱਡੀ ਭਰ ਕੇ ਸਾਡੇ ਜਿਹਨੇ ਸੀਨੀਅਰ ਵੀਰ ਜੀ ਨੇ ਗੱਡੀ ਭਰ ਕੇ ਲੈ ਕੇ ਆਏ ਨੇ ਬੂਟਿਆਂ ਦੀ, ਪੇੜ ਦੀ, ਵੀ ਇੱਥੇ ਪੇੜ ਲਗਾਓ ਵੱਧ ਤੋਂ ਵੱਧ, ਆਪਾਂ ਉਹਦਾ ਛਾਂ ਮਾਣੀਏ, ਉਹਦਾ ਫਲ ਮਾਣੀਏ, ਆਪਾਂ ਖਬਰ ਨੂੰ ਵਧੀਆ ਲੱਗੇ, ਆਪਾਂ ਨੂੰ ਪੰਛੀ ਵੀ ਬਚ ਸਕਣ ਅਤੇ ਆਪਾਂ ਵੀ ਛਾਂ ਤੋਂ ਵਧੀਆ ਰਹੀਏ।
ਸਾਡੇ ਬਹੁਤ ਹੀ ਸਤਿਕਾਰਯੋਗ ਹਿਊਮਨ ਰਾਈਟ ਦੇ ਪ੍ਰਧਾਨ, ਕੌਮੀ ਪ੍ਰਧਾਨ ਗੁਰਦੀਪ ਸਿੰਘ ਜੀ ਮਦਨ, ਗੁਰਦੀਪ ਸਿੰਘ ਜੀ ਮਦਨ ਤੇ ਸੁਨੀਤਾ ਸਾਹਨੇਵਾਲ ਜੀ, ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਮੈਂ ਮੈਨੂੰ ਪਹਿਲੀ ਵਾਰੀ ਮੌਕਾ ਮਿਲਿਆ ਮੀਟਿੰਗ ਅਟੈਂਡ ਕਰਨ ਦਾ ਤੇ ਮੈਨੂੰ ਬਹੁਤ ਖੁਸ਼ੀ ਹੋਈ।
ਕਿੱਦਾਂ ਦਾ ਲੱਗਿਆ ਤੁਹਾਨੂੰ ਸੁਸਾਇਟੀ ਦੇ ਨਾਲ ਜੁੜ ਕੇ ਉਪਰਾਲੇ ਕਰਦੇ ਆ, ਨਸ਼ਿਆਂ ਦੇ ਖਿਲਾਫ ਲੜਾਈ ਵਿੱਢੀ ਹੋਈ ਹੈ ਇਹਨਾਂ ਨੇ, ਵਾਤਾਵਰਨ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ, ਕਿਵੇਂ ਦਾ ਲੱਗਿਆ ਸੰਸਥਾ ਨਾਲ?
ਸਰ, ਬਹੁਤ ਵਧੀਆ ਲੱਗਿਆ। ਮੈਂ ਤਾਂ ਹੀ ਜੁੜੀ ਹਾਂ ਕਿਉਂਕਿ ਮੈਨੂੰ ਵਧੀਆ ਲੱਗਿਆ ਤੇ ਮੈਂ ਇਹਨਾਂ ਦਾ ਇੱਥੇ ਆਉਣ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਮੈਨੂੰ ਇਹ- ਜੋ ਇਹਨਾਂ ਨੇ ਐਜੂਕੇਸ਼ਨ ਵਿੰਗ ਦੀ ਇੰਚਾਰਜ ਬਣਾਇਆ, ਉਹਦੇ ਲਈ ਧੰਨਵਾਦ ਕਰਦੀ ਹਾਂ। ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਇਹਨਾਂ ਦੇ ਅਕੋਰਡਿੰਗ
ਕਿੱਦਾਂ ਟੈਕਲ ਕਰੋਗੇ, ਜਾਵੋਗੇ ਪਿੰਡਾਂ ਦੇ ਵਿੱਚ ਲੋਕਾਂ ਨੂੰ, ਬੱਚਿਆਂ ਨੂੰ ਅਵੇਅਰ ਕਰੋਗੇ?
ਜਿੱਦਾਂ ਇਹ, ਹਾਂਜੀ, ਸਕੂਲਾਂ 'ਚ ਜੋ ਵੀ ਬੱਚਿਆਂ ਦੀ ਪ੍ਰੋਬਲਮ ਆਉਣਗੀ ਤਾਂ ਮੈਂ ਹੈਂਡਲ ਕਰਨ ਦੀ ਕੋਸ਼ਿਸ਼ ਕਰੂੰਗੀ। Okay, thank.